ਵੀ ਅਸ਼ੀਰਵਾਦ ਦਿੱਤੇ। ਇੱਥੇ ਆਪਾਂ ਇੱਕ ਵਿਚਾਰ ਹੋਰ ਕਰ ਲੈਂਦੇ ਹਾਂ, ਸਮਾਪਤੀ ਹੈ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਗੁਰਗੱਦੀ ਜਿਹੜੀ ਹੈ ਭਾਈ ਲਹਿਣੇ ਨੂੰ ਦੇ ਦਿੱਤੀ, ਤੇ ਉਹਨਾਂ ਦੇ ਘਰੋਂ ਮਾਤਾ ਸੁਲੱਖਣੀ ਨੇ ਬਚਨ ਕਰ ਦਿੱਤਾ ਸੀ, "ਮਹਾਰਾਜ, ਇਹ ਤੁਸੀਂ ਆਪਣੇ ਪੁੱਤਰ ਨੂੰ ਨਹੀਂ ਸੀ ਦੇਣੀ।" ਪਰ ਮਹਾਰਾਜ ਨੂੰ ਪਤਾ ਵੀ ਇਹ ਸਾਡੇ ਪੁੱਤਰ ਜਿਹੜੇ ਨੇ, ਉਹਨਾਂ ਦੀ ਲਾਈਨ ਹੋਰ ਹੈ, ਉਦਾਸੀ ਮੱਤ ਹੈ। ਉਹਦੇ ਵਿੱਚ ਵੀ ਉਹ ਬਹੁਤ ਵੱਡੇ ਉਹਨਾਂ ਗੁਰੂ ਨੇ, ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਉਦਾਸੀ ਮੱਤ ਦੀ ਆਰੰਭਤਾ ਜਿਹੜੀ ਉਹਨਾਂ ਤੋਂ ਬਾਅਦ ਇਹ ਬਾਬਾ ਮੋਹਨ ਜੀ, ਗੁਰੂ ਅਮਰਦਾਸ ਜੀ ਦੇ ਪੁੱਤਰ, ਤੇ ਹੋਰ ਵੀ ਅੱਗੇ ਬਹੁਤ ਨੇ ਇਤਿਹਾਸ ਦੇ ਵਿੱਚ ਜਿਹੜੇ ਨੇ, ਉਹ ਉਹਨਾਂ ਤੋਂ ਅੱਗੇ ਚੱਲੇ ਤੇ ਉਹਨਾਂ ਦੇ ਅੱਗੇ ਮਤਲਬ ਬਾਬਾ ਗੁਰਦਿੱਤਾ ਜੀ, ਇਹ ਬਾਬਾ ਸ਼੍ਰੀ ਚੰਦ ਤੋਂ ਅੱਗੇ ਮਤਲਬ ਜਿਹੜੀ ਇਹਨਾਂ ਦੀ ਲੀਹ ਚੱਲੀ ਹੈ, ਇਹ ਵੀ ਗੁਰੂ ਘਰ ਦੇ ਵਿੱਚੋਂ ਹੀ ਉਹਨਾਂ ਗੁਰੂ ਘਰ ਦੇ ਪੁੱਤਰਾਂ ਦੁਆਰਾ ਵੀ ਇਹ ਜਿਹੜੀ ਗੁਰੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜਿਹੜੀ ਅੱਗੇ ਗੱਦੀ ਹੈ, ਇਸੇ ਤਰ੍ਹਾਂ ਚੱਲੀ। ਸੋ ਮਹਾਰਾਜ ਜੀ ਨੇ ਬਚਨ ਕੀਤਾ ਸੀ ਵੀ ਇਹਨਾਂ ਦਾ ਮਤ ਉਦਾਸੀ ਮਤ ਹੈ, ਇਹਨਾਂ ਦਾ ਆਪਣਾ ਵੱਖਰਾ ਨਾਮ ਹੋਏਗਾ। ਤੁਸੀਂ ਘਬਰਾਇਓ ਨਾ, ਇਹਨਾਂ ਨੂੰ ਦੁਨੀਆ ਪੂਜੇਗੀ, ਇਹਨਾਂ ਦਾ ਇੰਨਾ ਸਤਿਕਾਰ ਕਰੇਗੀ, ਇਹਨਾਂ ਦੇ ਘਰ ਜਿਹੜੇ ਕੁੱਤੇ ਵੀ ਹੋਣਗੇ, ਕਹਿੰਦੇ ਉਹ ਵੀ ਕਰਾਮਾਤਾਂ ਕਰਨਗੇ, ਉਹਨਾਂ ਵਿੱਚ ਵੀ ਤਾਕਤਾਂ ਹੋਣਗੀਆਂ। ਤੁਸੀਂ ਘਬਰਾਉਣਾ, ਇਹਨਾਂ ਨੂੰ ਦੁਨੀਆ ਪੂਜੇਗੀ, ਕੋਈ ਇੱਥੇ ਖਾਲੀ ਨਹੀਂ ਰਹੇਗਾ। ਹੁਣ ਇੱਥੇ ਇਹ ਵਿਚਾਰ ਆਪਾਂ ਨੇ, ਸਾਡੇ ਪ੍ਰਚਾਰਕ ਵੀ ਕਹਿ ਦਿੰਦੇ, ਚਲੋ ਸਾਡੇ ਨਾਲੋਂ ਉਹ ਸਿਆਣੇ ਨੇ, ਉਹ ਕਹਿੰਦੇ ਨੇ ਵੀ ਬਾਬੇ ਨਾਨਕ ਦੇ ਬਚਨ ਨਹੀਂ ਮੰਨੇ ਉਹਨਾਂ ਦੇ ਪੁੱਤਰਾਂ ਨੇ ਤੇ ਉਹਨਾਂ ਨੂੰ ਤਾਂ ਨਹੀਂ ਗੱਦੀ ਦਿੱਤੀ। ਤੇ ਬਾਬਾ ਬੁੱਢਾ ਸਾਹਿਬ ਤੇ ਉਹ ਪਹਿਲਾਂ ਤੋਂ ਹੀ 13 ਸਾਲ ਦੀ ਉਮਰ ਤੋਂ, 12 ਤੋਂ ਮਹਾਰਾਜ ਦੇ ਨਾਲ, ਉਹ ਬਚਨ ਨਹੀਂ ਸੀ ਮੰਨਦੇ? ਉਹ ਤੇ ਮਹਾਰਾਜ ਦੇ ਨਾਲ ਬਚਪਨ ਤੋਂ ਹੀ ਆ ਗਏ ਸੀ, ਬਾਬੇ ਦੇ ਨਾਲ ਹੀ ਹੋ ਗਏ ਸੀ। ਬਾਬੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਵਰਗਾ ਕੌਣ ਹੋ ਸਕਦਾ? ਠੀਕ ਹੈ, ਉਹ ਵੀ ਤੇ ਨਾਲ ਹੀ ਸੀ। ਜੇ ਗੱਦੀ ਦੇਣੀ ਹੁੰਦੀ ਤੇ ਉਹਨਾਂ ਨੂੰ ਨਹੀਂ ਸੀ ਦੇ ਸਕਦੇ? ਠੀਕ ਹੈ, ਗੁਰੂ ਹਰਗੋਬਿੰਦ ਮਹਾਰਾਜ ਜੀ ਅਜੇ ਹੈਗੇ ਨੇ, ਉਹਨਾਂ ਦਾ ਤੇਗ ਬਹਾਦਰ ਪੁੱਤਰ ਹੈ, ਉਹ ਪੁੱਤਰ ਨੂੰ ਛੱਡ ਕੇ ਪੋਤਰੇ ਨੂੰ ਗੱਦੀ ਦੇਂਦੇ ਨੇ। ਠੀਕ ਹੈ ਜੀ, ਉਹ ਆਪਣੇ ਭਰਾ ਦੇ ਬੱਚਿਆਂ ਨੂੰ ਗੱਦੀ ਦੇ ਰਹੇ ਨੇ। ਗੁਰੂ ਤੇਗ ਬਹਾਦਰ ਉਦੋਂ ਹਾਜ਼ਰ ਨੇ। ਜੇ 5 ਸਾਲ ਦੇ ਹਰਕ੍ਰਿਸ਼ਨ ਸਾਹਿਬ ਨੂੰ ਗੱਦੀ ਦੇ ਸਕਦੇ ਨੇ, ਤੇ ਤੇਗ ਬਹਾਦਰ ਦੀ ਉਮਰ ਵੀ ਉਦੋਂ ਥੋੜ੍ਹੀ ਸੀ, ਜਵਾਨ ਸੀ, ਉਹਨਾਂ ਨੂੰ ਕਿਉਂ ਨਹੀਂ ਦਿੱਤੀ? ਇਹ ਸਮਾਂ ਹੁੰਦਾ ਜਦੋਂ ਸਮਾਂ ਹੋਣਾ, ਕਿਉਂਕਿ ਜੇ ਗੁਰੂ ਹਰਗੋਬਿੰਦ ਸਾਹਿਬ ਆਪਣੇ ਪੁੱਤਰ ਤੇਗ ਬਹਾਦਰ ਨੂੰ ਉਦੋਂ ਹੀ ਗੱਦੀ ਦੇ ਦਿੰਦੇ, ਤੇ ਬਾਬਾ ਮੱਖਣ ਸ਼ਾਹ ਲੁਬਾਣੇ ਦਾ ਇਤਿਹਾਸ ਕਿੱਦਾਂ ਬਣਦਾ, ਜਿਨ੍ਹਾਂ ਨੇ ਇੰਨੀਆਂ ਸੇਵਾਵਾਂ ਕੀਤੀਆਂ ਨੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ। ਇਹ ਸਾਰਿਆਂ ਨੂੰ ਵਡਿਆਈਆਂ ਦੇਣੀਆਂ ਹੁੰਦੀਆਂ ਗੁਰੂ ਸਾਹਿਬ ਨੇ। ਜੇ ਬਾਬਾ ਬੁੱਢਾ ਸਾਹਿਬ ਨੂੰ ਗੁਰਗੱਦੀ ਦੇ ਦਿੰਦੇ, ਤੇ ਫਿਰ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪਿੱਛੇ ਅਸੀਂ ਪ੍ਰਕਾਸ਼ ਦਿਹਾੜਾ ਮਨਾਇਆ, ਪਹਿਲਾ ਪ੍ਰਕਾਸ਼, ਤੇ ਬਾਬਾ ਬੁੱਢਾ ਸਾਹਿਬ ਨੂੰ ਪਹਿਲੇ ਹੈੱਡ ਗ੍ਰੰਥੀ ਦੀ ਉਹਨਾਂ ਦੀ ਚੋਣ ਕਰਨੀ ਸੀ। ਇਹਦੇ ਵਾਸਤੇ ਮਹਾਰਾਜ ਜੀ ਨੂੰ ਸੇਵਾ ਦੇਣੀ ਸੀ। ਮਤਲਬ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਬੜੇ ਸਿੱਖ ਸਨ ਜਿਹੜੇ ਜਾਨ ਦਿੰਦੇ ਸਨ ਗੁਰੂ ਦੇ ਬਦਲੇ, ਉਹਨਾਂ ਦੇ ਵਿੱਚੋਂ ਵੀ ਕਿਸੇ ਨੂੰ ਗੱਦੀ ਦੇ ਸਕਦੇ। ਭਾਈ ਲਹਿਣਾ ਜੀ ਤੇ ਕੁਝ ਸਾਲਾਂ ਤੋਂ ਆਏ, ਜਦੋਂ ਮਹਾਰਾਜ ਜੀ ਦੇ ਥੋੜ੍ਹੇ ਸਾਲ ਰਹਿ ਗਏ ਨਾ ਇਸ ਸੰਸਾਰ ਤੋਂ ਜਾਣ ਤੋਂ, ਭਾਈ ਲਹਿਣਾ ਜੀ ਤੇ ਉਦੋਂ ਆਏ। ਤੇ ਜਿਹੜੇ ਬਾਕੀ ਕਿੰਨੇ ਸਿੱਖ ਤੁਸੀਂ ਇਤਿਹਾਸ ਵਿੱਚ ਪੜ੍ਹ ਲੈਣਾ, ਉਹਦੇ ਬੜੇ ਪ੍ਰਚਾਰਕ ਪਹਿਲਾਂ ਦੇ ਮਹਾਰਾਜ ਨੇ ਬਣਾ ਦਿੱਤੇ। ਇਹ ਮਹਾਰਾਜ ਦੀ ਮਰਜ਼ੀ ਹੈ ਵੀ ਕਿਹਨੂੰ, ਕਦੋਂ, ਕਿੱਥੇ, ਕੀ ਦੇਣਾ, ਇਹ ਸੱਚੇ ਪਾਤਸ਼ਾਹ ਦੀ ਮਰਜ਼ੀ ਹੈ। ਇਸ ਕਰਕੇ ਅਸੀਂ ਕਦੀ ਵੀ ਗੁਰੂਆਂ ਤੇ, ਗੁਰੂਆਂ ਦੇ ਪੁੱਤਰਾਂ ਤੇ ਕਿੰਤੂ ਪਰੰਤੂ ਨਾ ਕਰੀਏ।
ਅਸੀਂ ਤੇ ਆਪ ਨਹੀਂ ਅਜੇ ਬਚਨ ਮੰਨ ਸਕੇ ਗੁਰੂ ਪਾਤਸ਼ਾਹ ਦੇ। ਅਸੀਂ ਕਿੱਦਾਂ ਕਹਿ ਦਈਏ ਵੀ ਗੁਰੂ ਦੇ ਪੁੱਤਰਾਂ ਨੇ ਬਚਨ ਨਹੀਂ ਮੰਨੇ? ਉਹਨਾਂ ਦਾ ਕਿਹੜਾ ਬਚਨ ਨਹੀਂ ਮੰਨਿਆ ਬਈ? ਉਹਨਾਂ ਨੇ ਸਾਰੇ ਬਚਨ ਮੰਨੇ ਨੇ, ਉਹਨਾਂ ਦੀ ਦੁਨੀਆ ਪੂਜਾ ਕਰਦੀ। ਅਸੀਂ ਨਹੀਂ ਅਜੇ ਤੱਕ ਆਪਣੇ ਬਾਬੇ ਦਾ ਬਚਨ ਮੰਨਿਆ। ਝੂਠ ਅਸੀਂ ਨਹੀਂ ਛੱਡਿਆ, ਨਿੰਦਿਆ ਅਸੀਂ ਨਹੀਂ ਛੱਡੀ, ਲੜਾਈ ਅਸੀਂ ਨਹੀਂ ਛੱਡੀ, ਨਫ਼ਰਤ ਅਸੀਂ ਨਹੀਂ ਛੱਡੀ, ਵੈਰ ਵਿਰੋਧਤਾ ਅਸੀਂ ਨਹੀਂ ਛੱਡੀ। ਜਿਹੜਾ ਕਹਿੰਦਾ ਵੀ ਉਹਨਾਂ ਨੇ ਹੁਕਮ ਨਹੀਂ ਮੰਨਿਆ, ਵੀ ਜਿਹੜਾ ਕਹਿੰਦਾ ਉਹ ਦੱਸ ਦੇਵੇ ਤੂੰ ਹੁਕਮ ਕਿਹੜਾ ਕਿਹੜਾ ਮੰਨਿਆ। ਇੱਕ ਵੀ ਨਹੀਂ ਆਉਣਾ ਅੱਗੇ। ਜਿਹੜਾ ਗੱਲ ਕਰਦਾ ਨਾ ਹੁਕਮ ਨਹੀਂ ਮੰਨਿਆ, ਉਸ ਕਹਿਣ ਵਾਲੇ ਨੇ ਆਪ ਨਹੀਂ ਅਜੇ ਤੱਕ ਕੋਈ ਹੁਕਮ ਨਹੀਂ ਮੰਨਿਆ। ਜੇ ਹੁਕਮ ਮੰਨਿਆ ਹੁੰਦਾ ਤੇ ਮਹਾਰਾਜ ਜੀ ਕਹਿੰਦੇ ਵੀ ਕਿਸੇ ਨੂੰ ਬੁਰਾ ਕਹਿਣਾ ਹੀ ਨਹੀਂ। ਮਹਾਰਾਜ ਜੀ ਕਹਿੰਦੇ ਤੂੰ ਤੇ ਬੁਰੇ ਨੂੰ ਬੁਰਾ ਨਹੀਂ ਕਹਿਣਾ, ਤੇ ਗੁਰੂ ਦੇ ਪੁੱਤਰ ਨੂੰ ਬੁਰਾ ਕਹਿ ਕੇ ਮਰਨਾ ਕਦੀ ਵੀ ਨਹੀਂ। ਸੋ ਸਾਧ ਸੰਗਤ ਜੀ, ਇਹ ਮੈਂ ਸੰਖੇਪ ਦੇ ਵਿੱਚ ਤੁਹਾਡੇ ਨਾਲ ਸਾਂਝ ਕੀਤੀ ਹੈ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੋ ਵਿਆਹ ਪੁਰਬ ਦੇ ਸੰਬੰਧ ਵਿੱਚ। ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਣ। ਸੋ ਅੱਜ ਦੇ ਚਾਹ ਦੇ ਲੰਗਰਾਂ ਦੀ ਸੇਵਾ ਕੀਤੀ ਹੈ ਸਤਿਕਾਰਯੋਗ ਸਰਦਾਰ ਹਰਭਜਨ ਸਿੰਘ, ਮਾਤਾ ਮਨਜੀਤ ਕੌਰ ਜੀ ਦੇ ਵੱਡੇ ਸੁਪੁੱਤਰ ਸਰਦਾਰ ਜਸਵੀਰ ਸਿੰਘ ਜੀ, ਉਹਨਾਂ ਨੇ ਅੱਜ ਦੇ ਸਾਰੇ ਪ੍ਰੋਗਰਾਮ ਦੀ ਸੇਵਾ ਕੀਤੀ, ਸੁਖਮਨੀ ਸਾਹਿਬ ਦੇ ਜਾਪ ਕਰਵਾਏ। ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਸੋ ਪਰਸੋਂ ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦਾ ਵੀ ਪ੍ਰਕਾਸ਼ ਦਿਹਾੜਾ ਹੈ, ਉਹਨਾਂ ਦਾ ਵੀ ਅਸੀਂ ਇਤਿਹਾਸ ਜਿਹੜਾ ਹੈ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਕਈ ਚੀਜ਼ਾਂ ਉਹਦੇ ਵਿੱਚ ਕਲੀਅਰ ਹੋਣਗੀਆਂ, ਕਿਉਂਕਿ ਬੜੇ ਸਥਾਨ ਨੇ, ਬੜੇ ਗੁਰਦੁਆਰੇ ਸਾਹਿਬ ਨੇ, ਬਾੜ ਸਾਹਿਬ ਹੈ, ਹੋਰ ਵੀ ਬੜੇ ਗੁਰਦੁਆਰਾ ਸਾਹਿਬ ਨੇ ਜਿੱਥੇ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਦਾ ਵੀ ਮਨਾਇਆ ਜਾਂਦਾ। ਕਈ ਗੁਰੂ ਘਰਾਂ ਵਿੱਚ ਮਨਾਇਆ ਜਾਂਦਾ, ਕਈਆਂ ਵਿੱਚ ਨਹੀਂ ਮਨਾਇਆ ਜਾਂਦਾ, ਪਰ ਅਸੀਂ ਤੇ ਉਹਨਾਂ ਨੂੰ ਕਥਾ ਕੀਰਤਨ ਰਾਹੀਂ ਯਾਦ ਕਰਕੇ ਅਸੀਂ ਹਾਜ਼ਰੀ ਆਪਣੀ ਲਵਾ ਲੈਣੀ ਹੈ। ਸੋ ਉਸ ਦਿਨ ਵੀ ਆਪ ਜੀ ਜ਼ਰੂਰ ਹਾਜ਼ਰੀਆਂ ਭਰੋ। ਗੁਰੂ ਸਾਹਿਬ ਮਿਹਰ ਕਰਨ ਸਾਰੀਆਂ।